ਅੱਜ ਵੀ ਮੰਡੀਆਂ 'ਚ ਬੈਠੇ ਕਿਸਾਨ ਅਤੇ ਮਜ਼ਦੂਰ ਸਰਦਾਰ Prakash Singh Badal ਦੀ ਅਗਵਾਈ ਵਾਲੀ Shiromani Akali Dal ਦੀ ਸਰਕਾਰ ਵੇਲੇ ਦੇ ਨਜ਼ਾਰਿਆਂ ਨੂੰ ਯਾਦ ਕਰ ਰਹੇ ਨੇ। Shiromani Akali Dal ਦੀ ਸਰਕਾਰ ਵਿੱਚ Punjab ਸੂਬਾ ਖੇਤੀਬਾੜੀ 'ਚ ਪਹਿਲੇ ਨੰਬਰ ਤੇ ਸੀ। ਬਾਦਲ ਸਾਹਿਬ ਦੇ ਕਿਸਾਨ ਹਿਤੈਸ਼ੀ ਅਤੇ ਸੂਝਵਾਨੀ ਦੀ ਮਿਸਾਲ ਅੱਜ ਵੀ ਯਾਦ ਕੀਤੀ ਜਾ ਰਹੀ ਹੈ। 1998 'ਚ Punjab 'ਚ ਅਕਾਲੀ ਦਲ ਦੀ ਸਰਕਾਰ ਸਮੇਂ ਬੇਮੌਸਮੀ ਬਰਸਾਤ ਨਾਲ 3 ਦਿਨਾਂ 'ਚ ਹੀ Punjab ਦੇ ਕਿਸਾਨਾਂ ਦਾ 1000 ਕਰੋੜ ਰੁਪਏ ਤੋਂ ਵੀ ਵੱਧ ਝੋਨਾ ਅਤੇ ਨਰਮਾ ਬਰਬਾਦ ਹੋ ਗਿਆ ਸੀ। ਤਤਕਾਲੀ ਮੁੱਖ ਮੰਤਰੀ ਸਰਦਾਰ Prakash Singh Badal ਵੱਲੋਂ ਬੜੀ ਸੂਝ-ਬੂਝ ਨਾਲ ਮਸਲਾ ਸੁਲਝਾਇਆ ਗਿਆ। ਤਤਕਾਲੀ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੀ ਰਿਹਾਇਸ਼ ਤੇ ਮੀਟਿੰਗ ਕੀਤੀ। ਬਾਦਲ ਸਾਹਿਬ ਨੇ ਕੇਂਦਰ ਸਰਕਾਰ ਕੋਲੋਂ ਝੋਨੇ ਅਤੇ ਕਪਾਹ ਉਤਪਾਦਕਾਂ ਨੂੰ ਰਾਹਤ ਦੇਣ ਲਈ 300 ਕਰੋੜ ਰੁਪਏ ਦੀ ਕੇਂਦਰੀ ਸਹਾਇਤਾ ਦੀ ਮੰਗ ਕੀਤੀ ਅਤੇ ਅਨਾਜ ਸੰਕਟ ਦੇ ਖਦਸ਼ੇ ਤੋਂ ਬਚਣ ਲਈ ਮਸਲਾ ਹੱਲ ਕਰਨ ਲਈ ਕੇਂਦਰ ਨੂੰ 2 ਦਿਨਾਂ ਦਾ ਅਲਟੀਮੇਟਮ ਦਿੱਤਾ। ਅਗਲੇ ਦਿਨ ਹੀ Punjab 'ਚ ਕੇਂਦਰ ਦੀਆਂ ਟੀਮਾਂ ਭੇਜੀਆਂ ਗਈਆਂ ਅਤੇ ਬਰਬਾਦ ਹੋਈ ਫਸਲ ਦਾ ਮੁਆਇਨਾ ਹੋਇਆ। ਇੰਨੀ ਦੇਰ ਸਰਦਾਰ Prakash Singh Badal ਅਟਲ ਬਿਹਾਰੀ ਵਾਜਪਾਈ ਜੀ ਦੇ ਨਾਲ ਲਗਾਤਾਰ ਮੀਟਿੰਗਾਂ ਕਰਦੇ ਰਹੇ। ਕੇਂਦਰ ਸਰਕਾਰ ਨੇ 25 ਅਕਤੂਬਰ ਨੂੰ ਰਾਹਤ ਦੇਣ ਦਾ ਐਲਾਨ ਕਰ ਦਿੱਤਾ, ਜਿਸ 'ਚ Punjab ਦੇ ਰਾਈਸ ਮਿਲਰਾਂ ਲਈ ਸਰਕਾਰ ਨੇ 2.5 ਕਿਲੋ ਪਿੱਛੇ ਰਿਆਇਤ ਦਿੱਤੀ। ਸਰਦਾਰ ਬਾਦਲ ਸਾਹਿਬ ਪੂਰੇ ਭਾਰਤ ਦੇ ਵਿੱਚੋਂ Punjab ਲਈ ਸਭ ਤੋਂ ਵੱਧ ਰਾਹਤ ਰਾਸ਼ੀ ਲੈ ਕੇ ਆਏ ਸੀ। Shiromani Akali Dal ਦੀ ਸਰਕਾਰ ਸਮੇਂ ਫੋਕਲ ਪੁਆਇੰਟ ਤੇ ਪੱਕੀਆਂ ਮੰਡੀਆਂ, ਲਿੰਕ ਸੜਕਾਂ, ਕਿਸਾਨਾਂ ਨੂੰ ਮੁਫਤ ਬਿਜਲੀ, ਮੁਫਤ ਪਾਣੀ, ਕਿਸਾਨਾਂ ਦਾ ਮਾਲੀਆ ਮੁਆਫ, ਟਰੈਕਟਰ ਨੂੰ ਟੈਕਸ ਮੁਆਫ, ਖੁੱਲ੍ਹੇ ਮੋਟਰ ਕਨੈਕਸ਼ਨ, ਮੋਟਰਾਂ ਦੇ ਬਿੱਲ ਮਾਫੀ, ਨਹਿਰੀ ਪਾਣੀ ਲਈ ਨਵੇਂ ਖਾਲ ਤੇ ਨਵੀਆਂ ਨਹਿਰਾਂ, ਯਾਨੀ Punjab 'ਚ ਖੇਤੀਬਾੜੀ ਢਾਂਚਾ ਹਰ ਪੱਖੋਂ ਹੀ ਬੇਹੱਦ ਮਜ਼ਬੂਤ ਕੀਤਾ ਗਿਆ ਸੀ। 12,000 ਪਿੰਡਾਂ ਨੂੰ 2000 ਮੰਡੀਆਂ, ਟਿਊਬਵੈੱਲ ਕਨੈਕਸ਼ਨ ਅਤੇ ਕਿਸਾਨਾਂ ਦਾ ਸਿਹਤ ਬੀਮਾ ਕਰਨਾ ਵੀ ਬਾਦਲ ਸਾਹਿਬ ਦੀ ਹੀ ਦੇਣ ਹੈ। ਸਰਦਾਰ Prakash Singh Badal ਜੀ ਨੇ ਆਪਣੇ ਜਿਉਂਦੇ ਜੀ ਕਿਸਾਨਾਂ ਅਤੇ ਮਜ਼ਦੂਰਾਂ ਲਈ ਜੋ ਕੁਝ ਵੀ ਕੀਤਾ, ਅੱਜ ਵੀ ਲੋਕ ਪਿੰਡਾਂ ਦੀਆਂ ਸੱਥਾਂ 'ਚ ਬੈਠੇ ਉਹਨਾਂ ਦੇ ਗੁਣ ਗਾਉਂਦੇ ਨੇ। Shiromani Akali Dal ਕਿਸਾਨਾਂ ਮਜ਼ਦੂਰਾਂ ਦੀ ਪਾਰਟੀ ਹੈ। Shiromani Akali Dal ਦੇ ਪਰਿਵਾਰ ਕਿਸਾਨੀ ਨਾਲ ਜੁੜੇ ਹੋਏ ਹਨ। ਸਰਦਾਰ Prakash Singh Badal ਦੀਆਂ Punjab ਨੂੰ ਦੇਣਾਂ ਸਦਾ ਯਾਦ ਰਹਿਣਗੀਆਂ।